ਦੇਖੋ, ਜਿਸਲੇ ਕਿਸੇ ਤੇ ਕੋਈ ਮਾੜੀ ਘੜੀ ਆਉਂਦੀ ਹੈ, ਉਸ ਵੇਲੇ ਬੰਦੇ ਦੀ ਸੋਚ ਹੁੰਦੀ ਹੈ, ਹਰ ਜਗ੍ਹਾ ਮੱਥਾ ਟੇਕਦੇ ਆ। ਮੈਨੂੰ ਬੜੀ ਇੱਕ ਫਖਰ ਮਹਿਸੂਸ ਹੁੰਦਾ ਵੀ ਮੇਰੇ ਹਲਕੇ ਦੇ ਵਿੱਚ ਇਤਿਹਾਸਕ ਗੁਰਦੁਆਰਾ ਬਾਬੇ ਸ਼੍ਰੀ ਚੰਦ ਦਾ, ਔਰ ਜਿਹੜਾ ਵੀ ਬੰਦਾ ਇੱਥੇ ਆਪਣੀ ਮੁਰਾਦ ਲੈ ਕੇ ਆਉਂਦਾ, ਉਹਦੀ ਮੁਰਾਦ ਪੂਰੀ ਹੁੰਦੀ ਹੈ। ਤੇ ਜਦੋਂ ਮੇਰੇ ਉੱਤੇ ਇਹ ਸੰਕਟ ਦੀ ਘੜੀ ਸਰਕਾਰਾਂ ਨੇ ਲਿਆਂਦੀ, ਤੇ ਮੇਰੇ ਮਨ 'ਚ ਸੀ ਵੀ ਚਲੋ ਜਿਹੜੇ ਜ਼ਮਾਨਤ ਹੁੰਦੀ ਹੈ ਤੇ ਬਾਬੇ ਸ਼੍ਰੀ ਚੰਦ ਦੇ ਆਪਾਂ ਮੱਥਾ ਟੇਕਣ ਜਾਵਾਂਗੇ। ਤੇ ਅੱਜ ਇਸ ਕਰਕੇ ਆਇਆ ਮੱਥਾ ਟੇਕਣ ਵਾਸਤੇ, ਬਾਬਾ ਜੀ ਦਾ thanks ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ ਆਇਆ ਵੀ ਚਲੋ ਮਾੜੀ ਘੜੀ ਜਿਹੜੀ ਲੰਘਾਤੀ ਹੈ, ਇਸ ਕਰਕੇ ਮੈਂ ਇੱਥੇ ਅੱਜ ਮੱਥਾ ਟੇਕਣ ਵਾਸਤੇ ਆਇਆ।
ਕੀ ਲੱਗਦਾ, ਸੱਚਾਈ ਦੀ ਜਿੱਤ ਹੋਈ ਹੈ, ਜ਼ਮਾਨਤ ਮਿਲੀ ਹੈ ਤੁਹਾਨੂੰ?
ਦੇਖੋ, 100% ਸੱਚ ਜਿਹੜਾ ਛੁਪਿਆ ਨਹੀਂ ਜਾ ਸਕਦਾ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਔਰ ਝੂਠ ਦੀ ਹਮੇਸ਼ਾ ਹਾਰ ਹੁੰਦੀ ਹੈ। ਪੀਰ ਪੈਗੰਬਰ ਬਾਬਿਆਂ, ਬਾਬੇ ਨਾਨਕ ਨੇ ਵੀ ਆਪਣੇ ਗ੍ਰੰਥ ਸਾਹਿਬ 'ਚ ਲਿਖਿਆ ਹੈ ਕਿ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਤੇ ਜਿਹੜਾ ਜਿਹੜਾ ਬੰਦਾ ਸੱਚ ਦਾ ਸਾਥ ਦਿੰਦਾ ਹੈ, ਬਾਬੇ ਨਾਨਕ ਦੀ ਉਹਦੇ 'ਤੇ ਅਪਾਰ ਕਿਰਪਾ ਹੋ ਜਾਂਦੀ ਹੈ, ਜਿੱਦਾਂ ਹੁਣ ਸਾਡੇ 'ਤੇ ਵੀ ਬਾਬੇ ਨਾਨਕ ਦੀ ਅਪਾਰ ਕਿਰਪਾ ਹੋਈ ਹੈ।